पिछले दिनी जगराओं से अगवा की गई 4 साल की बच्ची अमृतसर से की गई बरामद। अगवा करने वाले आरोपी धर्मेंद्र को भी पुलिस ने किया गिरफ्तार। 4 साल की बच्ची को अगवा करने के बाद जगराओं पुलिस कर रही थी लगातार छापेमारी। पुलिस ने आरोपी धर्मेंद्र से पूछताछ शुरू की। बीते दिन जगराओं से एक 4 साल की लड़की अगवा हुई थी, जिसके बाद उसके परिजनों ने पुलिस को उसकी शिकायत दी थी, लेकिन आज अमृतसर में एक युवक एक बच्ची को लेकर घूम रहा था। पास में मौजूद लोगों को शक हुआ कि ये बच्ची उसकी नहीं है। उन्होंने जब उससे पूछताछ की गई तो वो घबरा गया, जिसके बाद उसकी सूचना पुलिस को दी गई। पुलिस ने इस युवक को गिरफ्तार कर लिया है। युवक की पहचान धर्मेंद्र नाम से हुई है, जिसको पुलिस ने हिरासत में लेकर पूछताछ की, जिससे ये क्या सामने आया कि उसने पहले भी एक बच्चे को अगवा किया था। इस 4 साल बच्ची के माता पिता को सूचित कर दिया गया है। पुलिस अब इस बच्ची को माता पिता के सुपुर्द कर दिया गया है। आओ देखते हैं अमृतसर से वरुण सोनी की रिपोर्ट।
ਸਰ, ਕੁਝ ਦਿਨ ਪਹਿਲਾਂ ਨਾ ਇੱਕ 4 ਸਾਲ ਦੀ ਲੜਕੀ ਅਗਵਾ ਕੀਤੀ ਗਈ ਸੀ ਤੇ ਉਹ ਖਬਰ ਆਈ ਹੈ ਕਿ ਤੁਸੀਂ ਉਸ ਬੰਦੇ ਨੂੰ ਜਿਹੜਾ ਵਾ ਗ੍ਰਿਫਤਾਰ ਕਰ ਲਿਆ ਵਾ, ਫੜ ਲਿਆ ਵਾ, ਤੇ ਕਿੱਥੋਂ ਫੜਿਆ ਗਿਆ ਵਾ ਤੇ ਕਿਸ ਹਾਲਾਤਾਂ ਦੇ ਵਿੱਚ ਜਿਹੜਾ ਵਾ ਉਹ ਫੜਿਆ ਗਿਆ ਸੀ?
ਇੱਥੇ ਆਮ ਪਬਲਿਕ ਨੇ ਦੱਸਿਆ ਸੀ ਜੀ ਵੀ ਇੱਕ ਭਈਆ ਵਾ ਤੇ ਉਹ ਛੋਟੇ ਬੱਚੇ ਨੂੰ ਲਈ ਫਿਰਦਾ ਤੇ ਕੁੜੀ ਪੰਜਾਬੀ ਬੋਲਦੀ ਹੈ। ਉਹ ਤੋਂ ਬਾਅਦ ਫਿਰ ਉਹਨਾਂ ਨੇ ਵੀ ਹੈਲਪ ਕੀਤੀ ਪਬਲਿਕ ਨੇ ਵੀ। ਫਿਰ ਉਹਨੂੰ ਜਦੋਂ ਲਿਆਂਦਾ, ਇੱਥੇ ਪੁੱਛਿਆ, ਫਿਰ ਕਰਦਿਆਂ ਕਰਦਿਆਂ ਜਗਰਾਉਂ ਸਾਨੂੰ ਪਤਾ ਲੱਗਾ ਵੀ ਕੁੜੀ ਜਗਰਾਉਂ ਦੀ ਆ ਤੇ ਉੱਥੇ ਉਹਨੂੰ ਅਗਵਾ ਕਰਕੇ ਲਿਆਇਆ।
ਕੀ ਇਹ ਇਕੱਲਾ ਹੀ ਜਾਂ ਇਹਦੇ ਨਾਲ ਕੋਈ ਹੋਰ ਵੀ ਹੈਗਾ ਸੀ ਜਿਨ੍ਹਾਂ ਨੇ ਅਗਵਾ ਕੀਤਾ?
ਨਹੀਂ, ਇਕੱਲਾ ਹੀ ਹੈ। ਅਜੇ ਤੱਕ ਤਾਂ ਇਕੱਲਾ ਹੀ ਹੈ, ਬਾਕੀ ਇਨਵੈਸਟੀਗੇਸ਼ਨ ਪਤਾ ਲੱਗ ਜੂ, ਉਹਨਾਂ ਦੀ ਇਨਵੈਸਟੀਗੇਸ਼ਨ ਹੈ। ਇਹਦਾ ਨਾਂ ਹੈਗਾ ਧਰਮਿੰਦਰ ਏਲੀਅਸ ਸਪੇਰਾ ਏਲੀਅਸ ਰਾਜੂ, ਸਨ of Lakhan, ਤੇ ਇਹ ਰਹਿੰਦੀ ਆ ਬਹਾਰਾ, PS Kashi ਚੱਕ, ਡਿਸਟ੍ਰਿਕਟ ਕੀ ਹੈ?
ਸਰ, ਫੋਟੋ ਵੇਖ ਕੇ ਰੋਂਦੀ ਜੇ।
ਅੱਛਾ।
ਫੋਟੋ ਨਾ ਦਿਖਾਓ, ਰੋਂਦੀ ਪਈ ਜੇ।
ਉਹਦੀ ਫੋਟੋ?
ਹਾਂਜੀ।
ਨਹੀਂ, ਕੋਈ ਨਹੀਂ ਪਤਾ ਫੜ ਲਿਆ, ਕੋਈ ਗੱਲ ਨਹੀਂ।
ਨਹੀਂ ਪੁੱਤ, ਕੋਈ ਨਹੀਂ ਗਾ। ਕੋਈ ਨਹੀਂ ਗਾ, ਕੋਈ ਨਹੀਂ।
ਤੇ ਹੁਣ ਜਿਹੜਾ ਵਾ ਬੱਚੇ ਦੇ ਮਾਂ ਪਿਓ ਨੂੰ
ਆ ਰਹੇ ਜੀ, ਆ ਰਹੀ, ਜਿੱਥੇ ਪਰਚਾ ਦਰਜ ਹੋਇਆ ਪੁਲਿਸ ਪਾਰਟੀ ਵੀ ਆ ਰਹੀ ਤੇ ਸੀਨੀਅਰ ਅਫਸਰਾਂ ਨੂੰ ਦੱਸਤਾ ਜੀ ਆਪਾਂ ਤੇ ਇਹਨੂੰ ਹੈਂਡਓਵਰ ਕੀਤਾ ਜਾਊਗਾ ਸਾਹਮਣੇ ਉਹਨਾਂ ਦੇ।
ਤੇ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਇਹ ਉੱਥੇ ਹੀ ਪਰਚਾ ਦਰਜ ਹੈ ਜੀ, ਆਪਾਂ ਉਹਨਾਂ ਨੂੰ ਹੈਂਡਓਵਰ ਕਰ ਦੇਣਾ ਵਾ, ਜੋ ਪ੍ਰੋਸੀਜਰ ਹੈ ਕਾਨੂੰਨੀ ਤੌਰ ਤੇ। ਸੀਨੀਅਰ ਅਫਸਰਾਂ ਦੇ ਧਿਆਨ 'ਚ ਹੈ, ਉੱਥੇ ਉਹਨਾਂ ਦੇ ਅਫਸਰ ਆ ਰਹੇ ਨੇ ਜਗਰਾਉਂ, ਇਹਦੇ ਮਾਂ ਪਿਓ ਆ ਰਹੇ ਨੇ ਬੱਚੀ ਦੇ।
ਕੋਈ ਹੋਰ ਵੀ ਬੱਚੇ ਨੂੰ ਅਗਵਾ ਕੀਤਾ ਗਿਆ ਸੀ ਜਾਂ?
ਉੱਥੇ ਇੱਕ ਪਰਚਾ ਪਹਿਲਾਂ ਵੀ ਹੈਗਾ, ਪਤਾ ਲੱਗਾ ਜਗਰਾਉਂ, ਉੱਥੋਂ ਪਤਾ ਲੱਗਾ ਸੀ ਸੀਨੀਅਰ ਅਫਸਰਾਂ ਨੂੰ ਕਿਸੇ ਕੋ ਵੀ ਪਹਿਲਾਂ ਵੀ ਉੱਥੋਂ ਬੱਚਾ ਚੁੱਕਿਆ ਜਗਰਾਉਂ। ਤੇ ਐਸਐਸਪੀ ਸਾਹਿਬ ਨੇ ਸਾਰੇ ਜ਼ਿਲ੍ਹੇ 'ਚ ਨਾਕਾਬੰਦੀ ਕਰਾਈ 4-5 ਦਿਨ ਤੋਂ। ਚਲੋ, ਇੱਥੇ ਹੋ ਗਈ ਕੁੜੀ ਬਰਾਮਦ, ਵਧੀਆ ਹੋ ਗਿਆ।